ਇਹ ਇਹਨਾਂ ਦੀ ਕਲੈਬ ਕੀਤੀ ਹੋਈ ਹੈ। ਇਹ ਅੰਮ੍ਰਿਤਸਰ ਦੀ ਵਸਨੀਕ ਆ ਬੀਬੀ ਦੀਪਿਕਾ ਲੁਥਰਾ। ਇਹਦੀ ਥੋੜੀ ਜਿਹੀ ਸਟੋਰੀ ਹੁਣ ਸੁਣਾਉਂਦੇ ਤੁਹਾਨੂੰ। ਹਾਂ, ਕੁਛ ਕੁ ਸਮਾਂ ਪਹਿਲਾਂ ਸਾਨੂੰ ਜਦੋਂ ਪਰਿਵਾਰ ਮਿਲਣ ਆਇਆ ਵੀ ਸਾਡੇ ਜੋ ਦੋ ਬੱਚੇ ਨੇ ਤੇ ਦੋਵੇਂ ਆਪਸ ਫਿਜ਼ੀਕਲ ਰਿਲੇਸ਼ਨ 'ਚ ਨੇ, ਤੇ ਮੁੰਡੇ ਨੇ ਜਦੋਂ ਆਹ ਗੱਲਬਾਤ ਕੀਤੀ, ਅਸੀਂ ਇਹਨਾਂ ਵੈਦਾਂ ਵੂਦਾਂ ਦੀ ਪੈੜ ਨੱਪਣੀ ਸ਼ੁਰੂ ਕਰ ਦਿੱਤੀ ਵੀ ਇਹ ਵੈਦਾਂ ਦਾ ਕਿੱਥੋਂ ਕੰਮ ਚੱਲਦਾ, ਕੀ ਆ, ਇਹ ਲੀਗਲ ਆ, ਅਨਲੀਗਲ ਆ, ਕਾਨੂੰਨੀ ਆ, ਨਹੀਂ ਗੈਰ ਕਾਨੂੰਨੀ ਆ, ਜਾਂ ਇਹਨਾਂ ਨੂੰ ਕਮਾਈ ਕਿੰਨੀ ਆ, ਜਾਂ ਕਿਉਂ ਕਰ ਰਹੇ ਆ। ਕਰਦੇ ਕਰਦੇ ਸਾਨੂੰ ਪ੍ਰਮੋਸ਼ਨ ਵਾਲੇ ਇਹਨਾਂ ਦੀਆਂ ਵੀਡੀਓ ਸ਼ੋਅ ਹੋ ਗਈਆਂ ਤੇ ਪ੍ਰਮੋਸ਼ਨਾਂ ਕਰ ਰਹੀ ਸੀਗੀ ਬੀਬੀ ਦੀਪਿਕਾ ਲੁਥਰਾ ਅੰਮ੍ਰਿਤਸਰ ਤੋਂ। ਇਹਨੇ ਤਿੰਨਾਂ ਚਾਰਾਂ ਵੈਦਾਂ ਦੀ ਪ੍ਰਮੋਸ਼ਨ ਕੀਤੀ ਸੀ ਤੇ ਪ੍ਰਮੋਸ਼ਨ ਕੀਤੀ ਤੇ ਅਸੀਂ ਔਨ ਰਿਕਾਰਡ ਗੱਲਬਾਤ ਕਹਿਣਾ ਚਾਹੁੰਦੇ ਅਸੀਂ ਵੀ ਕਿਸੇ ਗੱਲਬਾਤ ਨੂੰ ਲੈ ਕੇ ਪ੍ਰਮੋਸ਼ਨ ਦੀ ਹੀ ਗੱਲ ਕਰਕੇ ਇਹਨੂੰ ਕੇਰਾਂ ਬੁਲਾ ਲਿਆ ਸੀ ਅੰਮ੍ਰਿਤਸਰ ਸਾਹਿਬ। ਜਦੋਂ ਇਹਨਾਂ ਦੀ ਗੱਡੀ ਆਈ, ਕੈਮਰਾਮੈਨ, ਡਰਾਈਵਰ ਤੇ ਦੀਪਿਕਾ ਲੁਥਰਾ ਖੁਦ ਵਿੱਚ ਸੀ ਤੇ ਮੈਂ ਦੂਰੋਂ ਉਹਨਾਂ ਨੂੰ ਫਤਿਹ ਬੁਲਾਤੀ ਵੀ ਆ ਜਾਓ, ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਹੈ। ਜੋ ਸਾਡੇ ਕੋਲ ਔਨ ਰਿਕਾਰਡ ਆ, ਉਹਨਾਂ ਨੂੰ ਵੀ ਪਤਾ ਵੀ ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ, ਫਿੱਟੇ ਮੂੰਹ ਤੱਕ ਗਾਲ ਤੱਕ ਨਹੀਂ ਕੱਢੀ, ਕੁਛ ਨਹੀਂ ਕੀਤਾ। ਬਹਾਇਆ, ਉਹਨੂੰ ਸਮਝਾਇਆ ਵੀ ਪਹਿਲੀ ਗੱਲ ਉਹਦੇ ਸਿਰ ਤੇ ਚੁੰਨੀ ਨਹੀਂ ਸੀ, ਗਲ ਚੋਂ ਹਜੂਰੀਆ ਲਾਹ ਕੇ ਉਹਦਾ ਸਿਰ ਢਕਾਇਆ ਵੀ ਤੂੰ ਸਾਡੀ ਭੈਣ ਆ, ਬੈਠ, ਗਲਤ ਰਸਤੇ ਪੈ ਚੱਲੀ ਆ। ਭੈਣੇ, ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਨੇ, ਸਾਡੇ ਬਜ਼ੁਰਗਾਂ ਨੇ ਖੂਨ ਡੋਲ੍ਹਿਆ, ਤੁਹਾਨੂੰ ਆਹ ਪ੍ਰਮੋਸ਼ਨਾਂ ਕਰਕੇ ਕੀ ਮਿਲਿਆ? ਕਹਿੰਦੀ ਪੈਸਾ। ਮੈਂ ਕਿਹਾ ਪੈਸੇ ਤੱਕ ਮਤਲਬ ਆ? ਕਹਿੰਦੀ, ਉਹਨੇ ਸਿਰ ਮਾਰਤਾ, ਹਾਂਜੀ। ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸਾ ਕਮਾਇਆ, ਡਾਕਟਰਾਂ ਨੇ ਦਵਾਈ ਵੇਚ ਕੇ ਪੈਸਾ ਕਮਾਇਆ, ਚਾਰ ਜਿਨ੍ਹਾਂ ਨੇ ਖਾਧੀ ਉਹਨਾਂ ਦੇ ਪਰਚੇ ਹੋ ਗਏ ਰੇਪ ਕੇਸਾਂ ਦੇ ਤੇ ਨਸਲਾਂ ਖਰਾਬ ਹੋ ਗਈਆਂ। ਤੇ ਡਰਦੇ ਮਾਰੇ ਉਹਨੇ ਵੀਡੀਓ ਤਾਂ ਡਿਲੀਟ ਕੀਤੀ, ਸਾਡੇ ਨਾਲ ਸਹਿਮਤ ਹੋਈ। ਕਹਿੰਦੀ ਮੈਂ ਵੀਡੀਓ ਪਾ ਦਿੰਨੀ ਆ ਨੈੱਟ ਤੇ, ਰੋ ਪਈ ਵੀ ਨਹੀਂ, ਵੀਡੀਓ ਪਾ ਦਿੰਨੀ ਆ ਮੈਂ ਨੈੱਟ ਤੇ ਵੀ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ, ਮੇਰੇ ਤੋਂ ਭੁੱਲ ਚੁੱਕ ਹੋ ਗਈ, ਮੈਨੂੰ ਮਾਫ ਕੀਤਾ ਜਾਵੇ, ਮੈਂ ਇਸ ਤੋਂ ਬਾਅਦ ਨਹੀਂ ਕਰੂੰਗੀ। ਤੇ ਹਾਲਾਂਕਿ ਮੈਂ ਉਹਨਾਂ ਤੋਂ ਪੈਸੇ ਲਏ ਸੀ, ਮੈਂ ਕਿਹਾ ਪੈਸੇ ਮੋੜਨ ਦੀ ਲੋੜ ਨਹੀਂ ਤੇ ਬੰਦ ਕਰ ਦੇ ਇਸ ਚੀਜ਼ ਨੂੰ, ਹੋਰ ਪ੍ਰਮੋਸ਼ਨਾਂ ਜੋ ਕਰਨੀਆਂ ਗੱਡੀਆਂ ਗੁੱਡੀਆਂ ਜਾਂ ਕਰੀ ਚੱਲੋ ਸ਼ੋਰੂਮ ਵਾਲੇ। ਉੱਥੋਂ ਜਾ ਕੇ ਮੈਂ ਕਿਹਾ ਤੂੰ ਜਦੋਂ ਭੈਣ ਹੀ ਕਹਤਾ, ਤੈਨੂੰ ਅਸੀਂ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ। ਉਹਨੂੰ ਅਸੀਂ ਇੱਕ ਲੈਟਰ ਦਿੱਤਾ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਉਹ ਲੈਟਰ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਲੁਥਰਾ ਜੀ, ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਆਪ ਜੀ ਨੂੰ ਸਤਿਕਾਰ ਸਹਿਤ ਬੇਨਤੀ ਭੇਜ ਰਿਹਾ ਹਾਂ। ਅਸੀਂ ਕੁਝ ਦਿਨ ਤੋਂ ਇੰਟਰਨੈਟ ਤੇ ਤੁਹਾਡੀਆਂ ਕਾਫੀ ਇਤਰਾਜ਼ਯੋਗ ਵੀਡੀਓ ਦੇਖ ਰਹੇ ਹਾਂ। ਸੰਗਤ ਵੀ ਸਾਨੂੰ ਭੇਜ ਰਹੀ ਆ ਵੀ ਇਹ ਲੜਕੀ ਸੈਕਸ ਵਧਾਉਣ ਵਾਲੀਆਂ ਦਵਾਈਆਂ ਨੂੰ ਪ੍ਰਮੋਟ ਕਰ ਰਹੀ ਆ, ਜੋ ਕਾਫੀ ਇਤਰਾਜ਼ਯੋਗ ਨੇ। ਅਸੀਂ ਪੰਜਾਬ ਦੇ ਵਾਸੀ ਹਾਂ, ਨਿਹੰਗ ਸਿੰਘ ਹਾਂ ਤੇ ਸਾਡਾ ਪੰਜਾਬ ਦੇ ਵਿੱਚ ਵੱਧ ਰਹੇ ਬਲਾਤਕਾਰ ਨੂੰ ਰੋਕਣ ਸੰਬੰਧੀ ਕਾਰਜ ਚੱਲਦੇ ਰਹਿੰਦੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ, ਇਹ ਵੀਡੀਓ 14-15 ਸਾਲ ਦੇ ਬੱਚੇ ਲਈ ਹਾਨੀਕਾਰਕ ਹੈ, ਜਿਵੇਂ ਕਿ ਤੁਹਾਡੀਆਂ ਵੀਡੀਓ ਵੇਖ ਕੇ ਦਵਾਈਆਂ ਖਾਣਗੇ ਤੇ ਕਾਮ ਵਾਸ਼ਨਾ ਵਧਣ ਲੱਗ ਜੂਗੀ ਤੇ ਬਲਾਤਕਾਰ ਵੱਧਦੇ ਜਾ ਰਹੇ ਆ। ਅਸੀਂ ਉਹਨਾਂ ਨੂੰ ਥੋੜੀ ਦੱਸ ਸਕਦੇ ਸਾਡੇ ਕੋਲ ਕਿੱਦਾਂ ਦਾ ਕੇਸ ਆਇਆ।
ਜੋ ਤੁਸੀਂ ਵੀਡੀਓ ਇੰਟਰਨੈਟ ਤੇ ਅਪਲੋਡ ਕੀਤੀਆਂ, ਡਿਲੀਟ ਕਰ ਦਿੱਤੀਆਂ ਜਾਣ। ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨੂੰ, ਦੂਹਰੇ ਮਤਲਬ ਵਾਲੀਆਂ ਵੀਡੀਓ ਨੂੰ ਅਪਲੋਡ ਨਾ ਕੀਤਾ ਜਾਵੇ। ਤੁਸੀਂ ਵੀ ਪੰਜਾਬ ਦੇ ਵਾਸੀ ਹੋ। ਅਸੀਂ ਅਰਦਾਸ ਕਰਦੇ ਹਾਂ ਪੰਜਾਬ ਦੇ ਸਾਰੇ ਨੌਜਵਾਨ ਵੀਰ ਭੈਣ ਵਧੀਆ ਇੱਜ਼ਤਦਾਰ ਕੰਮ ਕਰਨ ਤੇ ਕਮਾਈ ਕਰਨ। ਅਸੀਂ ਨਹੀਂ ਚਾਹੁੰਦੇ ਤੁਸੀਂ ਇਦਾਂ ਦੇ ਕੰਮ ਕਰੋ ਤੇ ਬੱਚਿਆਂ ਦਾ ਨੁਕਸਾਨ ਹੋਵੇ ਤੇ ਤੁਹਾਨੂੰ ਵੀ ਲੋਕ ਗਾਲੀ ਗਲੋਚ ਕਰਨ। ਇਸ ਲਿਖਤ ਨਾਲ ਜੇ ਸਹਿਮਤ ਹੋ ਤੇ ਇਸ ਨੂੰ ਪੋਸਟ ਕੀਤਾ ਜਾਵੇ। ਜੇ ਤੁਸੀਂ ਮਰਿਆਦਾ ਨੂੰ ਤੋੜੋਗੇ ਤੇ ਫਿਰ ਖਾਲਸਾਈ ਮਰਿਆਦਾ ਅਨੁਸਾਰ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ। ਜੇ ਤੁਸੀਂ ਇਸ ਲਿਖਤ ਨੂੰ ਪੜ੍ਹ ਲਿਆ ਤੇ ਮੰਨ ਲਿਆ ਤੇ ਇਹਨੂੰ ਪੋਸਟ ਕਰ ਦਿੱਤਾ ਜਾਵੇ। ਤੇ ਉਹਨੇ ਸਾਡੇ ਬੈਠੇ ਉਹਨੂੰ ਆਪਣੇ ਇੰਟਰਨੈਟ ਪੇਜ ਤੇ ਪੋਸਟ ਕਰ ਦਿੱਤਾ ਸੀ। ਚਾਹ ਪਾਣੀ ਪਿਆ, ਤੋਰ ਦਿੱਤੇ ਗਏ, ਮਸਲਾ ਖਤਮ ਕਰ ਦਿੱਤਾ ਗਿਆ। ਇਸ ਤੋਂ ਬਾਅਦ ਅਸੀਂ ਉਹਨੂੰ ਇਹ ਵੀ ਕਿਹਾ ਵੀ ਤੇਰਾ ਕਸੂਰ ਨਹੀਂ, ਹੁਣ ਅਸੀਂ ਵੈਦਾਂ ਦੀ ਪੂਛ ਨੱਪਣੀ ਆ ਤੇ ਉਹਨਾਂ ਨੂੰ ਅਸੀਂ ਸਕੈਂਡਲ ਨੂੰ ਖਤਮ ਕਰਨਾ ਚਾਹੁੰਦੇ ਹਾਂ। ਸ਼ਰਮ ਦੀ ਗੱਲ ਆ ਉਸ ਬੀਬੀ ਦੀ, ਅਸੀਂ ਹਜੇ ਮੋਗੇ ਨਹੀਂ ਪਹੁੰਚੇ ਵੀ ਉਹ ਬੀਬੀ ਨੂੰ ਇਸ ਖੇਡ ਚੋਂ ਬਾਹਰ ਕੱਢ ਦਿੱਤਾ ਤੇ ਉਹਦਾ ਸਾਨੂੰ ਫੋਨ ਆਇਆ ਵੀ ਮੈਨੂੰ ਨਹੀਂ ਰੋਕ ਸਕਦੇ ਤੇ ਮੈਂ ਪੁਲਿਸ ਕੰਪਲੇਂਟ ਕਰੂੰਗੀ ਵੀ ਤੁਸੀਂ ਉਹ ਵੀਡੀਓ ਕਿਉਂ ਡਿਲੀਟ ਕਰਵਾਈਆਂ। ਤੇ ਬੇਸਬਾਲ ਦੀ ਉਹਨੇ ਮੈਨੂੰ ਫੋਟੋ ਗੀਤ ਲਾ ਕੇ ਭੇਜੀ ਵੀ। ਇਹ ਤਾਂ ਫਿਰ ਬੀਬੀ ਦੇ ਮਨ ਦੇ ਵਿੱਚ ਵਹਿਮ ਆ ਵੀ ਪਾਣੀ 'ਚ ਰਹਿ ਕੇ ਮਗਰਮੱਛ ਨਾਲ ਦੁਸ਼ਮਣੀ ਪਾਲੀ ਉਹਨੇ। ਚਲੋ ਕੋਈ ਨਾ, ਖੈਰ ਪੁਲਿਸ ਵੀ ਆਪਣਾ ਕੰਮ ਕਰੇ, ਜੋ ਅਸੀਂ ਕੀਤਾ ਉਹਦਾ ਅਸੀਂ ਜਵਾਬਦੇਹੀ ਹੈਗੇ ਆ। ਹੁਣ ਗੱਲ ਇਹ ਆ, ਜੋ ਗੱਲਾਂ ਬਾਤਾਂ ਅਸੀਂ ਕੀਤੀਆਂ ਉਹ ਸਾਡੀਆਂ ਨਿੱਜੀ ਨਹੀਂ ਹੈਗੀਆਂ, ਤੁਹਾਡੀਆਂ ਪ੍ਰੈਸ ਰਿਪੋਰਟਰਾਂ ਦੇ ਵੀ ਪਰਿਵਾਰ ਨੇ। ਇਸ ਦੇਸ਼ ਦੇ ਵਿੱਚ ਵਸ ਰਹੀ ਜਿਹੜੀ ਪੁਲਿਸ ਆ, ਉਹ ਡਿਊਟੀਆਂ ਤੇ ਹੁੰਦੀ ਆ, ਫੌਜੀ ਵੀ ਡਿਊਟੀਆਂ ਤੇ, ਉਹਨਾਂ ਦੇ ਪਿੱਛੇ ਪਰਿਵਾਰਾਂ ਨਾਲ ਕੀ ਹੋ ਰਿਹਾ ਕਿਸੇ ਨੂੰ ਨਹੀਂ ਪਤਾ। ਅਸੀਂ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਹਾਂ। ਇਹ ਲੀਗਲ ਨੇ, ਅਨਲੀਗਲ ਨੇ, ਇਹਦਾ ਜਵਾਬ ਡੀਜੀਪੀ ਪੰਜਾਬ ਦੇਵੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇਵੇ ਵੀ ਇਹ ਲੀਗਲ ਆ ਕਿ ਅਨਲੀਗਲ ਆ। ਜਿਹੜੇ ਇਹ ਡਾਕਟਰੀ ਲਾਈਨ ਦੇ ਮੰਤਰੀ ਨੇ, ਉਹ ਇਸ ਚੀਜ਼ ਦੀ ਪੁੱਛਗਿੱਛ ਕਰਨ ਵੀ ਇਹ ਕਿਉਂ ਹੋ ਰਿਹਾ ਵਾ। ਜੇ ਇਹ ਲੀਗਲ ਆ, ਕਾਨੂੰਨੀ ਤੌਰ ਤੇ ਸਹੀ ਆ, ਤੇ ਸਾਡਾ ਪੰਜਾਬ ਸਾਥ ਦੇਵੇ। ਤੇ ਅਸੀਂ ਸਮੂਹ ਪੰਜਾਬ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ, ਜੇ ਤੁਸੀਂ ਮੇਰਾ ਇਸ 'ਚ ਸਾਥ ਦੇਣਾ ਚਾਹੁੰਦੇ ਆ, ਮੈਂ ਧਰਨੇ ਲਾਉਣ ਵਾਲਾ ਬੰਦਾ ਨਹੀਂ ਹੈ। ਇੱਕ ਮਹੀਨਾ ਪੰਜਾਬ ਪੁਲਿਸ ਨੂੰ ਤੇ ਗੌਰਮੈਂਟ ਪੰਜਾਬ ਨੂੰ ਅਸੀਂ ਟਾਈਮ ਦੇਵਾਂਗੇ। ਹਰੇਕ ਜ਼ਿਲ੍ਹੇ ਦੇ ਘੱਟੋ ਘੱਟ ਪੰਜ ਸੱਤ ਸਰਪੰਚ ਤੇ ਉਹਨਾਂ ਦੇ ਪੈਂਚ ਸਾਡੇ ਕੋਲੇ ਆਉਣ, ਆਪਣੇ ਲੈਟਰ ਪੈਡ ਨਾਲ ਲੈ ਕੇ ਆਉਣ, ਉਹਨਾਂ ਨੂੰ ਕੰਪਲੇਂਟ ਅਸੀਂ ਲਿਖ ਕੇ ਦੇਵਾਂਗੇ ਕਿਵੇਂ ਲਿਖਣੀ ਆ, ਤੇ ਐਸਐਸਪੀ ਸਾਹਿਬ ਨੂੰ ਦੇਣ। ਤੇ ਇੱਕ ਮਹੀਨਾ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬਾਨਾਂ ਦੀ ਵੇਟ ਕਰਾਂਗੇ, ਕਿੰਨੇ ਬੰਦਿਆਂ ਤੇ ਇਹਨਾਂ ਤੇ ਵੈਦਾਂ ਦੇ ਉੱਤੇ ਇਨਵੈਸਟੀਗੇਸ਼ਨ ਟੀਮ ਬੈਠਦੀ ਹੈ, ਇਹਨਾਂ ਦੇ ਪੇਜ ਬੰਦ ਹੁੰਦੇ ਆ ਤੇ ਲੱਚਰਤਾ ਫੈਲਾਈ ਜਿਹੜੀ ਅਸ਼ਲੀਲਤਾ ਵਿਰੁੱਧ ਜੋ ਕਾਨੂੰਨ ਨੇ, ਗੈਰ ਕਾਨੂੰਨੀ ਢੰਗ ਨਾਲ ਦਵਾਈਆਂ ਵੇਚਣ ਦੇ ਜੋ ਕਾਨੂੰਨ ਨੇ, ਉਹਨਾਂ ਤਹਿਤ ਪਰਚਾ ਦਰਜ ਹੁੰਦਾ। ਜੋ ਵੀਡੀਓ ਨੇ, ਉਹ ਬੀਬੀ ਨੇ ਵੀਡੀਓਗ੍ਰਾਫੀ ਕੀਤੀ ਆ, ਉਹਦਾ ਕੈਮਰਾਮੈਨ, ਬੀਬੀ ਤੇ ਵੈਦ ਅਸ਼ਲੀਲਤਾ ਫੈਲਾਉਣ।